Back to my channel. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਤੁਸੀਂ ਵਾਲੇ ਵੀ ਪਤੰਗ ਉਡਾ ਰਹੇ ਦਿਖਾ ਰਹੇ ਸੀ ਉੱਧਰ ਹੈਗੇ ਔਰ ਅਸੀਂ ਤੇ ਮਾਸੀ ਵੀ ਆਏ ਹੋਏ ਔਰ ਨਾਨੀ ਵੀ ਆਏ ਹੋਏ।
ਲੈ।
ਹਾਂ।
ਸਤਿ ਸ਼੍ਰੀ ਅਕਾਲ ਜੀ। ਲੋਰੀ ਲਈ ਖੜੇ।
ਨੀਚੇ ਚੱਲਦੇ ਨੀ ਨੀਚੇ।
ਓ ਮੈਂ ਉਰੇ ਆ। ਠੀਕ ਹੈ, ਠੀਕ ਹੈ, ਵੈਰੀ ਗੁੱਡ। ਜਸਪ੍ਰੀਤ, ਥੱਲੇ ਮਾ- ਮਾਸੀ ਆਈ ਹੈ ਤੇਰੀ, ਨਾਨੀ ਆਈ ਹੈ।
ਹਾਂ, ਉਹ ਤਾਂ ਪਤਾ। ਅਸੀਂ ਨੀਚੇ ਮਿਲਾ ਦਿੰਦੇ ਆ।
ਹਾਂ।
ਸਾਡੇ ਕੋਠਾ ਦੇਖੇ
ਪੂਰੀ ਤਾਂ ਸ਼ੂਟ ਕਰ ਲੈਣੀ ਸੀ।
ਇੱਕ ਨੀ ਪਰ ਮੰਮਾ ਕੋਲ ਹੀ ਚੱਲਦੇ। ਮੰਮਾ, ਅੱਜ ਕਿਆ ਬਣਾ ਰਹੀ ਹੋ? ਪਕੌੜੇ ਬਣ ਰਹੇ ਅੱਜ ਤਾਂ। ਯਮ ਯਮ। ਹੂੰ। ਉਧਰ ਤੋਂ ਬਣ ਗਏ ਪਕੌੜੇ, ਬਣਾਉਣ ਲੱਗੇ ਵੇ ਇੱਧਰ।
ਮ- ਮਾਸੀ ਆਈ ਮੇਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਨੀ ਬੋਲਦੀ ਨਹੀਂ। ਬੋਲ ਲੈ ਹੁਣ, ਬੋਲ ਕੇ ਦੱਸ ਸਾਰਿਆਂ ਨੂੰ ਕੌਣ ਆਇਆ ਵਾ।
ਨਾਨੀ ਨਾਨੀ ਸਰਵ ਦੀ ਹੈ। ਇਹ ਉਰੇ ਲਿਆ ਜਸਪ੍ਰੀਤ, ਵੀਰੇ ਨੂੰ ਦਿਖਾਇਆ।
ਆ ਵੀ।
ਹਾਂ ਪੁੱਤ, ਚੜ ਗਿਆ, ਚੜ ਗਿਆ। ਲਓ ਜੀ, ਇਹ ਲੱਗ ਗਿਆ ਹੁਣ ਇਹ ਕਾਰਸਤਾਨੀ ਕਰਨ। ਚੜਿਆ ਵਾ ਕੋਠੇ 'ਤੇ। Very good, very good. Waheguru. ਇੱਧਰ ਵੀ ਲੱਗਿਆ ਵਾ ਚੜਾਉਣ। ਇਹਨੇ ਸੋਹਣਾ ਕੰਮ ਸ਼ੁਰੂ ਕਰਿਆ ਹੋਇਆ ਬੱਚਿਆਂ ਨੇ ਸਾਰਿਆਂ ਨੇ ਆਲੇ ਦੁਆਲੇ। ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨਾ ਹੁਣ ਇਹ ਪ- ਪੜ੍ਹਾਈ ਕਦ ਕਰੂਗਾ?
ਇਹ ਸਕੂਲ ਚੱਲੂਗਾ।
ਸਕੂਲ ਤਾਂ ਚੱਲਦਾ ਹੀ ਹੈ ਤੇਰਾ ਰੋਜ਼ ਹੈ।
ਇਹ ਇਹ ਜਦ ਤਿੰਨ ਦਿਨ ਛੁੱਟੀ ਹੋਊਗੀ ਨਾ, ਫਿਰ ਸਕੂਲ ਫਿਰ ਪੜੂਗਾ।
ਛੁੱਟੀ ਤਾਂ ਸੰਡੇ ਦੀ ਹੋ ਅੱਜ ਹੈ।
ਪਤੰਗ ਤੇ ਬਿਜੀ ਹੁੰਦਾ ਹੈ।
ਬੀਜੀ ਤਾਂ ਹੈਗਾ ਪੁੱਤ, ਫਿਰ ਅੱਜ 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 ਚੱਲ ਲੈਣਾ ਪਤੰਗ, ਕੱਲ ਨੂੰ ਸਕੂਲ ਫਿਰ ਪੜ੍ਹਾਈ ਸ਼ੁਰੂ ਹੈ। ਕੱਲ ਨੂੰ ਨਹੀਂ ਮੈਡਮ ਆਉਣ ਦਿੰਦਾ ਫਿਰ। ਅੱਜ ਮੈਂ ਸੰਡੇ ਕਰਕੇ ਨਹੀਂ ਤੈਨੂੰ ਕੁਝ ਕਹਿ ਰਿਹਾ ਹੈ।
ਚੱਲ ਚੱਲ ਚੱਲ, ਗਿਆ ਗਿਆ ਗਿਆ, ਛਿੱਕ ਦੇ, ਖਿੱਚ ਦੇ। ਚੱਕ ਚੱਲ, ਬੱਲੇ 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 ਬੱਲੇ, ਖਿੱਚ ਲੈ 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 ਖਿੱਚ ਲੈ। ਸ਼ਾਬਾਸ਼ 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 ਸ਼ਾਬਾਸ਼। ਲਓ ਜੀ, ਲੱਗ ਗਿਆ ਹੁਣ ਚੜਾਉਣ ਬਾਈ, ਸਿੱਖ ਗਿਆ। ਹੈਂ, ਉੱਧਰ ਦੂਏ ਨੇ ਚੜਾਇਆ ਵਾ, ਦੋ ਇਕੱਠੇ ਹੋ ਗਏ ਹੁਣ ਸਾਹਮਣੇ। ਇਹ ਕਿਆ ਹੋ ਰਿਹਾ ਬਾਈ? ਪੇਚਾ ਤਾਂ ਪੈ ਜਾਣਾ ਫਿਰ, ਇੱਕ ਦਾ ਪਤੰਗ ਥੱਲੇ ਗਿਰ ਜਾਣਾ। ਓਏ ਡਾਊਨ ਆ ਗਿਆ, ਡਾਊਨ ਆ ਗਿਆ, ਡਾਊਨ ਆ ਗਿਆ, ਡਾਊਨ ਆ ਗਿਆ। ਲੈ, ਖੜੇ ਖੜੇ, ਇੱਕ ਮਿੰਟ ਪੁੱਤ। ਲੈ,
ਡੈਡੀ ਪਤੰਗ ਜਾਤੀ।
ਇੱਕ ਮਿੰਟ ਪੁੱਤ, ਇਹ ਤਾਂ ਪਿੱਛੇ ਥੱਲੇ ਨਾ ਗਿਰ ਜੀ, ਦੂਰ ਰਹਿ ਕੇ ਨਾਲੇ ਤੇ। ਚੱਲ ਹੁਣ ਮੈਂ ਤਾਂ ਕਹਿੰਦਾ ਤੂੰ ਨਿਕਲ ਉਰੇ ਤੇ, ਕਿਤੇ ਹੋਰ ਨਾ ਸੱਟ ਖਾ ਲਈ।
ਨਾ ਪਾਪਾ, ਮੈਂ ਚਲਾਣਾ ਹੈ।
ਚਲਾਣਾ ਤਾਂ ਹੈਗਾ, ਫਿਰ ਜੇ ਥੱਲੇ ਗਿਰ ਗਿਆ ਫੇਰ ਸੱਟ ਖਾ ਲੈਂਦੇ ਆ ਬੱਚੇ ਇੱਕਣਾ।
ਪਾਪਾ, ਛੱਡਣਾ ਮੈਂ ਛੱਡ ਛੱਡਣਾ ਮੈਂ ਮੈਨੂੰ ਸਿਖਾਇਆ ਵਾ।
ਸਿਖਾਇਆ ਵਾ ਤਾਂ ਹੈਗਾ, ਤੂੰ ਜੇ ਥੱਲੇ ਨਾ ਇੱਕਣਾ ਚੱਲ ਗਿਆ ਉੱਪਰਾਂ ਨੂੰ।
ਇਹ ਤੂੰ ਚੱਲ।
ਲੈ ਇੱਧਰ ਦੇਖ ਸਾਹਮਣੇ, ਇਹ ਨਹੀਂ ਚੜਦਾ ਮੈਨੂੰ ਲੱਗਦੀ ਹੁਣ।
ਚੜਦੀ ਹੈ ਜੇ ਵੀ।
ਚੜ ਗਿਆ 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 ਚੜ ਗਿਆ। Very good, very good, very good. ਹੁਣ ਇਹਨੂੰ ਛੱਡ ਦੇ ਬਸ, ਅੱਧੇ ਘੰਟੇ ਦੇ ਥੱਲੇ ਆ। ਠੀਕ ਹੈ?
ਨੀਚੇ ਆ ਜਾਓ ਤੁਸੀਂ, ਨੀਚੇ ਆ ਜਾਓ।
ਹੈ
ਮੈਂ ਪਤੰਗ।
ਮੈਂ ਚਲੇ ਜਾਊਂਗਾ ਨੀਚੇ ਤਾਂ ਫਿਰ ਆਧੇ ਆ ਜਾਊਂਗਾ ਅੱਧੇ ਘੰਟੇ 'ਚ ਆਪਣੇ ਆਪ। ਆਲੇ ਦੁਆਲੇ ਨਾ ਚੜ ਜੀ, ਉੱਪਰ ਨਾ ਚੜ ਜੀ ਕਿਤੇ, ਅੰਦਰ ਅੰਦਰ ਹੀ ਰਹੀਂ ਦੇ ਬਨੇਰੇ ਤੇ।
ਪਾਪਾ ਫਸ ਗਿਆ ਤੇਰੇ ਕਰਕੇ।
ਸੌਰੀ ਸੌਰੀ, ਚੱਲ ਠੀਕ ਹੈ, ਬਾਏ।
ਬਾਏ।
ਆ ਜਾ। ਇਹਨੇ ਨੀਚੇ ਨਾ ਆਣਾ, ਮੈਨੂੰ ਪਤਾ ਕਿਆ ਹੈ ਇਹਦਾ। ਤੁਸੀਂ ਨੀਚੇ ਹੀ ਚਲੋ।
ਅਭੀ ਚਾਹ ਵੀ ਨਹੀਂ ਆਏ ਥੱਲੇ ਆ।
ਪਾਪਾ, ਡੋਰੀਆਂ ਨਹੀਂ ਮਿਲਦੀ, ਪਤਾ ਨਹੀਂ ਕਿੱਧਰ ਗਈ।
ਚੱਲ ਮੈਂ ਲੱਭ ਲੂੰਗਾ, ਆ ਛੇਤੀ ਆ ਜਾ ਤੂੰ।
ਇਹ ਪਕੌੜੇ।
ਆਪਣੇ ਭਾਜੀ ਨੂੰ।
ਉਹਦਾ ਪਾਇਆ ਨਿੰਬੂ ਦਾ ਪਾ, ਨਿੰਬੂ ਦੇ ਕੇ ਪਾ ਜਮੇ ਕੋਈ।
ਗੋਭੀ ਦਾ ਪਾ ਕੇ ਦੇਖਿਆ? ਗੋਭੀ ਆ, ਮਿਰਚ ਹੈ, ਇੱਕ ਮੂਲੀ ਆ, ਗਾਜਰ ਆ, ਮਿਰਚ ਆ। ਪਤਾ ਨਹੀਂ ਪਾਇਆ ਨਹੀਂ ਮੈਂ ਕਿਹੜੇ ਵਿੱਚ।
ਅੱਛਾ।
ਦਹੀਂ ਬਣਾਉਂਗੇ ਗੱਲ ਕਰਾਂ।
ਉਨੀ ਹੈਗੀ ਮੇਰੇ ਤੋਂ ਆਇਆ ਤਾ ਫਸਟ ਆਤਾ ਤੂੰ ਤੇ ਮੈਡਲ ਮਿਲਿਆ ਸੀ
ਪਾਪਾ, ਮੰਮਾ ਨਾ ਪਤਾ ਨਹੀਂ ਕਿਆ ਕਰ ਜਾਂਦੀ ਹੈ, ਹਮ ਬਲੌਗ ਐਂਡ ਕਰਾਂਗੇ।
ਭੰਗੜੇ ਚ। ਸਾਨੂੰ ਵੀ ਨੱਚ ਕੇ ਦਿਖਾ ਦੇ। ਹੈ ਬਹਿ ਆ ਜਾ, ਮੈਂ ਬਹਿ ਮੈਂ ਕਿਹਾ ਖਾ ਲਾ ਜਾ।
ਉਧਰ ਪਕੌੜੇ ਕਰਦਾ।
ਇੰਨਾ ਨੀ ਪਤੰਗ ਚੜਾਈ ਦਾ ਹੁੰਦਾ ਹੈਗਾ।
ਹੋ ਗਈ। अभी दिखा दे, अभी मासी को बैठा पकौड़े खा रहा है।
ਹੂੰ, ਉਹ ਵੀ ਇੰਨੇ ਨੀ ਇੰਨੇ ਨੀ ਪਤੰਗ ਚੜਾਈ ਦਾ ਹੁੰਦਾ, ਪੜਨ ਦੇ ਵੀ ਧਿਆਨ ਦੇ ਕਰ।
ਨਾ, ਮੇਰੇ ਪਤੰਗੇ ਵਿੱਚ ਹੀ ਬੀਜੀ ਹੈ।
ਪਤੰਗ ਤੇ ਪਈ ਆ।
ਪਾਪਾ,
ਮੈਂ ਇੱਕ ਸੰਡੇ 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 ਨੂੰ ਪਤੰਗ ਉਡਾਏਗਾ, ਬਾਕੀ ਹੋਰ ਦਿਨ ਨਹੀਂ ਉਡਾਣ।
ਪਾਪਾ ਐਂਡ ਪਾਪਾ ਐਂਡ ਕਰਦਾ ਐਂਡ।
ਅੱਜ ਸੰਡੇ ਤਾਂ ਹੈਗਾ ਹੈ।
ਹਾਂ, ਕਰ ਦੇ।
ਆਈ ਕਰੋ, ਇੱਥੇ ਨੂੰ ਆ ਜਾ।
Thank you ਸਾਰਿਆਂ ਨੂੰ, ਸਤਿ ਸ਼੍ਰੀ ਸਾਰਿਆਂ ਨੂੰ। ਕਹਿ ਮਿੰਨਤਾਂ ਕਰਦੇ ਆ, ਲਾਈਕ ਸਬਸਕ੍ਰਾਈਬ ਮੈਂ ਕਮੈਂਟ ਕਰਨਾ। ਟਾਟਾ ਬਾਏ।